ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ ਜੋ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਕਈ ਵਾਰੀ ਆਪਾਂ ਬਿਮਾਰ ਹੋ ਜਾਂਦੇ ਹਾਂ ਅਤੇ ਘਰ ਵਿੱਚ ਕੋਈ ਦਵਾਈ ਨਹੀਂ ਹੁੰਦੀ, ਉਹਦੇ ਲਈ ਆਪਾਂ ਤੁਹਾਡੇ ਲਈ ਇੱਕ ਨੁਸਖੇ ਲੈ ਕੇ ਆਏ ਹਾਂ ਜੋ ਤੁਹਾਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਨੂੰ ਠੀਕ ਕਰ ਸਕਦੇ ਆ। ਕਈ ਵਾਰੀ ਆਪਾਂ ਨੂੰ ਕਿਸੇ ਰੀਜ਼ਨ ਦੇ ਕਰਕੇ ਡਾਕਟਰ ਕੋਲ ਨਹੀਂ ਜਾਇਆ ਜਾਂਦਾ ਜਾਂ ਕੋਈ ਘਰ ਵਿੱਚ ਨਹੀਂ ਹੁੰਦਾ, ਸੌ ਰੀਜ਼ਨ ਬਣ ਜਾਂਦੇ ਆ ਜਿਸ ਕਾਰਨ ਆਪਣੀ ਦਵਾਈ ਲੈਣ ਡਾਕਟਰ ਕੋਲ ਨਹੀਂ ਪਹੁੰਚਿਆ ਜਾਂਦਾ। ਠੀਕ ਹੈ ਜੀ, ਅਤੇ ਚਲੋ ਆਪਾਂ ਕਰਦੇ ਹਾਂ ਸ਼ੁਰੂ। ਇਹ ਨੁਸਖੇ ਤੁਸੀਂ ਕਾਪੀ 'ਤੇ ਨੋਟ ਕਰਕੇ ਰੱਖ ਲਓ, ਕਦੇ ਵੀ ਤੁਹਾਨੂੰ ਕਿਸੇ ਨੁਸਖੇ ਦੀ ਜ਼ਰੂਰਤ ਪਈ ਤੁਸੀਂ ਵਰਤ ਸਕਦੇ ਹੋ, ਤੁਹਾਨੂੰ ਡਾਕਟਰ ਕੋਲ ਜਾਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਹਾਂਜੀ, ਪਹਿਲਾ ਨੁਸਖਾ ਹੈਗਾ ਜੀ ਨੰਬਰ ਇੱਕ, ਪੇਟ ਦਰਦ। ਜੇਕਰ ਤੁਹਾਡਾ ਪੇਟ ਬਹੁਤ ਜ਼ਿਆਦਾ ਦਰਦ ਕਰਦਾ ਤਾਂ ਤੁਸੀਂ ਅਜਵਾਇਨ ਦੇ ਵਿੱਚ ਨਮਕ ਪਾ ਕੇ ਉਸ ਨੂੰ ਮਿਕਸ ਕਰਕੇ ਖਾਓ। ਇਹ ਸਭ ਤੋਂ ਸੌਖਾ ਤਰੀਕਾ ਵਾ, ਤਾਂ ਤੁਹਾਨੂੰ ਗੋਲੀ ਲੈਣ ਦੀ ਵੀ ਬਿਲਕੁਲ ਜ਼ਰੂਰਤ ਨਹੀਂ ਪੈਣਗੀ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਤੁਹਾਨੂੰ ਠੀਕ ਕਰ ਦੇਵੇਗਾ। ਨਮਕ ਦੇ ਵਿੱਚ ਅਜਵਾਇਨ ਪਾ ਕੇ ਖਾਓ ਤੁਸੀਂ। ਨੰਬਰ ਦੋ ਹੈਗਾ ਜੀ ਦਸਤ। ਆਪਾਂ ਨੂੰ ਟੱਟੀਆਂ ਲੱਗ ਜਾਂਦੀਆਂ ਵਾ, ਲੈਟਰੀਨਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਲੱਗ ਜਾਂਦੀਆਂ ਵਾ, ਉਸ ਦੇ ਲਈ ਆਪਾਂ ਦਹੀਂ ਦੇ ਵਿੱਚ ਚਾਵਲ ਪਾ ਕੇ ਖਾਣੇ ਆ। ਹਾਂਜੀ, ਇਹ ਤੁਹਾਨੂੰ ਬਹੁਤ ਹੀ ਪੰਜ ਦਸ ਦੇ ਮਿੰਟ ਵਿੱਚ ਵਿੱਚ ਹੀ ਤੁਹਾਨੂੰ ਅਸਰ ਦਿਖਾ ਦੇਣਗੇ। ਦਹੀਂ ਦੇ ਨਾਲ ਚਾਵਲ ਖਾਓ, ਇਹ ਦਸਤ ਲਈ ਬਹੁਤ ਫਾਇਦੇਮੰਦ ਆ। ਨੰਬਰ ਤਿੰਨ, ਜੇਕਰ ਤੁਹਾਨੂੰ ਬਹੁਤ ਉਲਟੀਆਂ ਆ ਰਹੀਆਂ ਵਾ, ਤੁਹਾਨੂੰ ਬਾਰ-ਬਾਰ ਉਲਟੀ ਆ ਰਹੀ ਆ, ਬਾਰ-ਬਾਰ ਉਲਟੀਆਂ ਆ ਰਹੀਆਂ ਵਾ, ਤੁਸੀਂ ਲੌਂਗ ਨੂੰ ਪਾਣੀ ਵਿੱਚ ਉਬਾਲ ਕੇ ਲੈ ਸਕਦੇ ਹੋ। ਇਹ ਤੁਹਾਨੂੰ ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਤੁਹਾਨੂੰ ਫਾਇਦਾ ਦਿਖਾ ਦੇਣਗੇ। ਲੌਂਗਾਂ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਅਤੇ ਜਦੋਂ ਪਾਣੀ ਅੱਧਾ ਕੁ ਰਹਿ ਜਾਏ ਉਸ ਨੂੰ ਪੀ ਲਓ, ਇਹ ਬਹੁਤ ਹੀ ਫਾਇਦੇਮੰਦ ਆ। ਜੇਕਰ ਤੁਹਾਡਾ ਬੀ ਪੀ ਘੱਟ ਰਿਹਾ, ਤੁਹਾਨੂੰ ਚੱਕਰ ਆ ਰਹੇ ਆ, ਉਹਦੇ ਲਈ ਤੁਸੀਂ ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਲੈ ਕੇ ਉਸ ਨੂੰ ਚੂਸੋ, ਚੂਸਣਾ ਆਪਾਂ ਉਸ ਨੂੰ ਅਦਰਕ ਦੇ ਟੁਕੜੇ ਨੂੰ, ਜਾਂ ਤੁਸੀਂ ਸੌਂਫ ਦੇ ਵਿੱਚ ਖੰਡ ਮਿਕਸ ਕਰਕੇ ਖਾਓ, ਤੁਹਾਨੂੰ ਨਾਲ ਦੀ ਨਾਲ ਹੀ ਅਸਰ ਪਤਾ ਲੱਗ ਜਾਵੇਗਾ। ਜ਼ਿਆਦਾਤਰ ਬੱਚਿਆਂ ਨੂੰ ਠੰਡ ਦੇ ਵਿੱਚ ਨਮੂਨੀਆ ਹੋ ਜਾਂਦਾ ਵਾ, ਉਸ ਦੇ ਲਈ ਕੁਛ ਕਰਨ ਦੀ ਲੋੜ ਨਹੀਂ, ਤੁਸੀਂ ਹਿੰਗ ਨੂੰ ਪਾਣੀ 'ਚ ਉਬਾਲ ਕੇ ਪਾਣੀ ਪੀਣਾ ਵਾ, ਹਿੰਗ ਦਾ ਪਾਣੀ, ਅਸੀਂ ਨਮੂਨੀਆ ਝਟਪਟ ਹੀ ਨਮੂਨੀਆ ਭੱਜ ਜਾਵੇਗਾ। ਜੇਕਰ ਤੁਹਾਡੇ ਜ਼ਖਮ ਹੋਇਆ ਵਾ, ਜ਼ਖਮ ਦਾ ਸਭ ਤੋਂ ਵਧੀਆ ਅਤੇ ਦੇਸੀ ਤਰੀਕਾ ਹੈਗਾ ਹਲਦੀ ਦੇ ਵਿੱਚ ਸਰ੍ਹੋਂ ਦਾ ਤੇਲ ਗਰਮ ਕਰਕੇ ਜ਼ਖਮ 'ਤੇ ਲਗਾਓ, ਜ਼ਖਮ ਤੁਹਾਨੂੰ ਨਾਲ ਦੀ ਨਾਲ ਲਾਉਣ ਸਾਰ ਹੀ ਤੁਹਾਨੂੰ ਆਰਾਮ ਮਹਿਸੂਸ ਕਰਾਏਗਾ।
ਇਸ ਤੋਂ ਬਾਅਦ ਜੀ ਆਪਣੇ ਦੰਦਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਆਪਣੇ ਮਸੂੜਿਆਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਉਸ ਦੇ ਲਈ ਤੁਸੀਂ ਅਦਰਕ ਦਾ ਰਸ ਗਰਮ ਕਰਕੇ ਜਾਂ ਤੁਸੀਂ ਲੌਂਗ ਦਾ ਤੇਲ ਨੂੰ ਗਰਮ ਕਰਕੇ ਤੁਸੀਂ ਲਗਾ ਸਕਦੇ ਹੋ। ਤੁਹਾਨੂੰ ਦੋ ਤਿੰਨ ਮਿੰਟ ਦੇ ਵਿੱਚ ਵਿੱਚ ਅਸਰ ਦਿਖਾ ਦੇਗਾ, ਤੁਸੀਂ ਆਰਾਮ ਮਹਿਸੂਸ ਕਰੋਗੇ। ਕਈ ਵਾਰ ਆਪਾਂ ਕਿਸੇ ਰੀਜ਼ਨ ਦੇ ਕਰਕੇ ਡਾਕਟਰ ਕੋਲ ਨਹੀਂ ਜਾਣਾ ਪੈਣਾ, ਤੁਸੀਂ ਇਹ ਨੁਸਖੇ ਅਪਣਾਓ, ਘਰ ਵਿੱਚ ਹੀ ਠੀਕ ਹੋ ਜਾਓਗੇ, ਤੁਸੀਂ ਕਦੀ ਡਾਕਟਰ ਕੋਲ ਨਹੀਂ ਜਾਓਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਲਾਈਕ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ। Thank you.